ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੱਬਾ ਵਾਲੀ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਤੇ ਵੀਰੇ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਅੱਜ ਵੀ ਦੇਖੋ ਤਿੰਨ ਚਾਰ ਦੇ ਪਸ਼ੂ ਲਗਭਗ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਸਵਾਗਤ ਹੈ ਜੀ, ਪਹਿਲੀ ਆਉਣ ਤੇ ਸਾਡੇ ਘਰੇ ਵੀਰ ਜੀ।
ਚਲੋ, ਵਪਾਰ ਕਰਦੇ ਜੀ?
ਇਹ ਸਾਰੇ ਕੰਮ ਕਰੀਏ, ਨਾਲ ਡੇਅਰੀ ਦਾ ਕੰਮ ਵੀ, ਨਾਲ ਵਪਾਰ ਦਾ ਕੰਮ ਵੀ ਨਾਲ।
ਚੱਲੀ ਜਾਂਦਾ।
ਚੱਲੀ ਜਾਂਦਾ, ਜਿੱਧਰ ਨੂੰ ਰੋਟੀ ਕਮਾਉਣੀ ਹੈ ਦੋ ਟਾਈਮ ਦੀ, ਕਿਸ ਤਰ੍ਹਾਂ। ਹਾਂਜੀ, ਹਾਂਜੀ।
ਚਲੋ। ਹੋਰ ਅੱਜ ਵਧੀਆ ਬਾਈ ਜੀ, ਵਧੀਆ।
ਸੁਣਾਓ ਤੁਸੀਂ, ਸਿਹਤਾਂ ਠੀਕ ਠਾਕ ਜੀ?
ਕਿੰਨੇ ਪਸ਼ੂ ਸੇਲ ਹੈ ਜੀ?
ਤਿੰਨ ਪਸ਼ੂ ਆ, ਦੋ ਝੋਟੀਆਂ ਤੇ ਇੱਕ ਕੱਟਾ ਜੀ।
ਦੋ ਝੋਟੀਆਂ, ਕੱਟਾ।
ਹਾਂ।
ਆ ਜਾਓ ਫਿਰ, ਦੱਸੋ, ਸੂਈ ਹੈ ਜੀ?
ਇਹ ਸੂਈ ਹੈ ਵੀਰ, ਇਹਨੂੰ ਛੇਵਾਂ ਦਿਨ ਹੈ ਸੂਈ ਨੂੰ।
ਹਾਂਜੀ।
ਤੇ ਇਸ ਟਾਈਮ 14 ਤੋਂ 15 ਲੀਟਰ ਪੱਕਾ ਕੰਡੇ ਦਾ ਤਿਆਰ ਦੁੱਧ।
ਅੱਛਾ, 14-15 ਕਿਲੋ ਹੈਗਾ।
ਹਾਂ, ਹਾਂਜੀ, ਪੱਕਾ ਜਰਾ।
ਖੋਲੋ।
ਦੋ ਡੰਗ ਕੋਈ ਤਸੱਲੀ ਕਰਕੇ ਵੀਰ ਜੀ ਲੈ
ਖੋਲੋ ਫਿਰ, ਖੋਲੋ। ਲਓ ਜੀ, 14-15 ਕਿਲੋ ਤਿਆਰ ਆ। ਤੇ ਦੇਖੋ ਝੋਟੀਆਂ ਸੋਹਣੀਆਂ, ਵੱਡੀ ਝੋਟੀ। ਤੇ ਬਾਈ ਕਿਹੜੇ ਜਾ ਕੇ ਲੈ ਕੇ ਆਂਦੇ ਆ?
ਇਹ ਵੀ ਹਰਿਆਣੇ ਦੇ ਜੀ।
ਹਰਿਆਣੇ ਦੀਆਂ?
ਹਾਂਜੀ ਭਾਜੀ।
ਠੀਕ ਆ, ਤੋਰੋ। ਆ ਦੇਖੋ ਜੀ। ਕੱਟਾ ਮਗਰ ਆ ਗਿਆ ਜੀ?
ਕੱਟੀ ਵੀਰ ਜੀ।
ਕੱਟੀ। ਲਓ ਜੀ, ਵੇਖੋ ਚੰਗੀ ਝੋਟੀ ਹੈ, ਬਹੁਤ ਜ਼ਿਆਦਾ ਚੰਗੀ ਹੈ। ਆ ਜਾਓ। ਚਵਾ ਜੂ ਬਿਲਕੁਲ।
ਚਵਾ ਵੀਰ ਮੈਂ ਨਾ ਓਕੇ ਭਾਜੀ।
ਬਸ ਠੀਕ ਆ।
ਗੱਲਾਂ ਨਹੀਂ ਕਰਨ ਵਾਲੀਆਂ।
ਠੀਕ ਆ। ਬੰਦ, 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 ਬੰਦ। ਬੰਦ।
ਉਹ ਨਾ ਡਰਦੀ ਹੈ ਕਰਾਂ ਕਰੋ।
ਚਲੋ। ਹਾਂਜੀ, ਬੋਲੋ।
ਮੁੱਲ ਤੁਹਾਡੇ ਜਿੰਨੇ ਦਾ ਆਖਿਆ ਦੇ ਦਿਆਂਗੇ।
ਨਹੀਂ, ਦੱਸੋ ਆਪੇ। ਜੈ ਜੀ।
1.35 ਦੇ ਦਿਆਂ।
1.35 ਦੀ।
ਹਾਂਜੀ।
ਕਿੰਨੇ ਛੱਡ ਦੋਗੇ?
ਜਿੰਨੇ ਦਾ ਆਖਿਆ ਕਰਦਾ।
ਨਹੀਂ, ਦੱਸ ਦਿਓ। ਲਾਸਟ ਹੀ ਬਸ, ਐਂਡ ਵਾਲਾ ਹੀ ਕੰਮ।
1.30 ਦੀ ਦੇ ਦਿਆਂ।
ਚਲੋ ਠੀਕ ਹੈ, ਆ ਜਾਓ। ਇਹ ਜੀ?
ਇਹ ਵੀ ਚਾਰ ਡੰਗ ਹੋਏ ਸੂਈ ਨੂੰ। ਰਾਤੀ ਬੋਹੜ ਤੋਂ ਖਾਲੂ ਕੀਤੀ ਹੈ ਜੀ।
ਠੀਕ ਆ।
ਸਵੇਰੇ ਤੁਹਾਡਾ ਆਉਣ ਦਾ ਪਤਾ ਨਹੀਂ, ਮਈਆਂ ਨਾ ਲੇਟ ਚੋਈਆਂ।
ਹਾਂਜੀ, ਹਾਂਜੀ, ਹਾਂਜੀ।
ਫੋਨ ਕੀਤਾ ਚਵਾਈ ਕਰਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਸਵੇਰੇ ਵੀ 7 ਵਜੇ ਚਵਾਈ ਹੋਈ ਹੈ ਇਹਦੀ ਵੀ, 5:45, 6:30 ਦੀ ਹੋਈ ਹੈ।
ਠੀਕ ਆ।
ਤੇ ਬਾਅਦ 'ਚ ਤੁਹਾਨੂੰ ਫੋਨ ਕੀਤਾ, ਤੁਸੀਂ ਕਿਹਾ ਮੈਂ ਇੱਧਰ ਜਾਉਣਾ, ਤੇ ਮੈਂ ਚਲੋ ਫਿਰ ਕੋਈ ਗੱਲ ਨਹੀਂ, ਆ ਜਾਓ। ਚਲੋ। ਦੁੱਧ ਦਾ ਡੰਗ ਉਤਰਾ ਹੀ ਲੱਭ ਜਾਂਦਾ।
ਇਹ ਕਿੰਨਾ ਕਰੂਗੀ ਜੀ?
ਦੂਜੀ ਸੂਏ ਝੋਟੀ ਆ, ਇਸ ਟਾਈਮ ਪੱਕਾ ਇਹਨਾਂ 10 ਤੋਂ 11 ਪੱਕਾ ਦੁੱਧ ਹੈ।
10 ਤੋਂ 11 ਕਿਲੋ।
ਹਾਂ, ਬੋਹੜ ਤੋਂ ਖਾਲੀ ਕਰਕੇ 10 ਤੋਂ 11।
ਇਹ ਵੀ ਖੋਲੋ, ਇਹ ਵੀ ਖੋਲੋ।
ਤੇ ਚੌਥੇ ਦਿਨ ਸੂਈ ਆ, ਨਾੜੂ ਨਾਲ ਜੇ ਕੱਟੀ ਜਾਂਦੇ ਉਹ।
ਕੱਟੀ ਮਗਰ ਉਹ ਬੈਠੀ ਪਰ ਹੈ।
ਇਹ ਕੱਟੀ ਆ, ਇਹ ਛਿਆਂ ਦਿਨਾਂ ਦੀ ਹੈ।
ਠੀਕ ਆ।
ਉਹ 4 ਦਿਨ ਹੋਏ।
ਲਓ ਜੀ।
ਨਾੜੂ ਨਾਲ ਵੀ।
ਹਾਂ, ਮਹਿੰ ਬਹੁਤ ਚੰਗੀ ਜੀ, ਵੀ ਵੱਡੀ ਮੱਝ ਆ। ਬਸ ਠੀਕ। ਆ ਜਾਓ, ਆ ਜਾਓ ਬਾਈ ਜੀ, ਆ ਜਾਓ। ਬਸ ਠੀਕ, ਲਿਆਓ। ਹਾਂਜੀ, ਬੋਲੋ।
ਇਹ ਵੀ ਹਾਂ ਨਾ ਇੱਕੋ, ਇਹ ਵੀ 1.35 ਦੀ ਦੇ।
ਇਹ ਵੀ 1.35 ਦੀ।
1.35 ਦੀ।
ਇਹ ਵੀ 1.30 ਦੀ ਦੋਗੇ?
ਕਰਦਾ ਹੀ ਮਾਣ ਤਾਣ ਕੋਈ।
ਚਲੋ ਠੀਕ। ਕੱਟਾ ਕਿੰਨੇ ਟਾਈਮ ਦਾ ਹੋ ਗਿਆ?
ਕੱਟਾ ਵੀ ਇੱਕ ਦੰਦ ਤੋੜ ਗਿਆ ਇਹ।
ਅੱਛਾ।
ਹਾਂਜੀ।
ਘਰ ਦਾ ਹੀ ਜੀ ਇਹ?
ਇਹ ਘਰ ਦਾ ਹੀ ਜੀ।
ਕਿੰਨਾ ਦੁੱਧ ਦੀ ਮਾਂ ਦਾ?
ਇਹ ਕੋਲੇ ਆ, ਇਹਦੀ ਮਾਂ ਵੀ ਅਜੇ ਆਪਣੇ ਕੋਲ 18 19 ਲੀਟਰ ਤੇ ਚੱਲਦੀ ਹੈ।
ਅੱਛਾ।
ਹਾਂਜੀ, ਹਾਂਜੀ। ਉਹ ਸ਼ਾਂਦਰ ਝੋਟੀ ਹੈ, ਹਰਿਆਣੇ ਚੋਂ ਲੈ ਕੇ ਆਏ ਹਾਂ।
ਠੀਕ ਆ।
ਉਹਦਾ ਬੱਚਾ ਜੀ।
ਬਸ ਆ ਜਾਓ।
ਇੱਕ ਨਾ ਗਰਮੀ ਦੇ ਕਰਕੇ ਨਾ ਥੋੜਾ ਜਿਹਾ। ਵਿਖਾ ਦਿੰਦਾ, ਕੋਈ ਗੱਲ ਨਹੀਂ, ਲੱਗ ਜਾਣਾ।
ਲਿਆਓ, ਲਿਆਓ।
ਇੱਕ ਤੁਹਾਨੂੰ ਬੱਚਾ ਤੁਹਾਨੂੰ ਵਿਖਾ ਦੇਣਾ ਨਾੜੂ ਤੇ ਝੋਟੀ ਦਾ ਵੀ ਨਾਲ।
ਕਿਹੜੀ ਦੇ?
ਇਹ ਝੋਟੀ ਦਾ ਵੀ।
ਇਹ ਦਿਖਾ ਦਿਓ।
ਇਹਦਾ ਲੈ ਕੇ ਆਏ ਨਾ, ਕਾਂ ਨਾ ਬਹੁਤ ਪੈਂਦੇ, ਆਪ ਨੇ ਇੱਧਰ ਹੋਈ ਜਾਵੇ ਲਈ ਜਾ।
ਹਾਂਜੀ, ਹਾਂਜੀ। ਅੱਛਾ। ਹਾਂ।
ਨਾੜੂ ਕੱਚਾ ਹੈ ਬਿਲਕੁਲ ਨਾਲ ਹੀ।
ਚਲੋ। ਠੀਕ ਹੈ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰੇ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ। ਹਨਾ ਬਾਈ ਜੀ?
ਤਸੱਲੀ ਬਾਜੀ ਕਰਕੇ ਦੋ ਟਾਈਮ ਚਵਾਈ ਕਰਕੇ ਖਾਣੇ, ਇਹ ਨਾ ਕੋਈ ਤੇ ਦੱਸਣ ਵਾਲੀ ਗੱਲ ਹੀ ਹੈ। ਮੌਕੇ ਤੇ ਆ, ਦਿਹਾੜੀ ਡੰਗ ਲੇਟ ਵੀ ਬੋਲੇ ਵਧਣਗੀ ਘਟੇਗੀ ਦੂਰ।
ਠੀਕ ਆ।
16 ਤੋਂ 17 ਵੀ ਝੋਟੀ ਜਾ ਸਕਦੀ ਆ।
ਚਲੋ।
ਦਿਨੋਂ ਦਿਨ ਹੁਣ ਜੇ ਝੋਟੀ ਉਹ ਵੀ ਬਹੁਤ ਦੁੱਧ ਨੂੰ ਕਾਫੀ ਜੇ।
ਚਲੋ ਠੀਕ।
ਹਾਂਜੀ।
ਬੋਲੋ ਨੰਬਰ ਜੀ।
84378 ਹਾਂਜੀ। 82562।
ਠੀਕ ਆ। ਹਾਂਜੀ। ਪਿੰਡ ਪੱਬਰ ਵਾਲੀ।
ਪਿੰਡ ਪੱਬਰ ਵਾਲੀ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।